ਪੰਜਾਬ ਦੇ ਵਿੱਚ ਹੜ੍ਹ ਆਏ ਤੇ ਇਹਨਾਂ ਹੜ੍ਹਾਂ ਦੇ ਕਾਰਨ ਕਾਫੀ ਭਾਰੀ ਨੁਕਸਾਨ ਹੋਇਆ ਤੇ ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਚੁੱਕੀਆਂ ਸੀ, ਤੇ ਜਿਸ ਤੋਂ ਬਾਅਦ ਦੂਜੇ ਪਾਸੇ ਉੱਥੇ ਹੀ ਭਾਰੀ ਮਾਰ ਜਿਹੜੀ ਕਿ ਇੱਕ ਪੰਜਾਬੀਆਂ ਨੂੰ ਝੱਲਣੀ ਪਈ, ਤੇ ਜਿਸ ਤੋਂ ਬਾਅਦ ਲਗਾਤਾਰ ਉੱਥੇ ਹੀ ਉਗਰਾਹਾਂ ਜਥੇਬੰਦੀ ਜਿਹੜੀ ਕਿ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਕਰਦੀ ਹੋਈ ਨਜ਼ਰ ਆ ਰਹੀ ਹੈ, ਜਿਸ ਤੋਂ ਬਾਅਦ ਉਹਨਾਂ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਨੇ ਹੜ੍ਹ ਪੀੜਤਾਂ ਨੂੰ ਲੈ ਕੇ ਅੱਜ ਫਿਰ ਤੋਂ ਵੱਡਾ ਐਲਾਨ ਕੀਤਾ ਹੈ। ਹੋਰ ਕੀ ਕੁਝ ਕਹਿਣਾ ਉਗਰਾਹਾਂ ਜਥੇਬੰਦੀ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੋ ਹੜ੍ਹ ਪੀੜਤਾਂ ਦੀ ਸੇਵਾ ਚੱਲ ਰਹੀ ਹੈ ਲਗਾਤਾਰ, ਆਪਣੇ ਟਰੈਕਟਰ ਆਏ ਹੋਏ ਆ, ਮਾਨਸਾ ਦੇ ਵੀ ਟਰੈਕਟਰ ਆਏ ਹੋਏ ਆ, ਬਠਿੰਡੇ ਚੋਂ ਵੀ ਆਏ ਹੋਏ ਆ, ਇਧਰ ਮੁਕਤਸਰ ਸਾਹਿਬ ਹੈ, ਮੋਗਾ ਹੈ, ਇਹ ਸਾਰੇ ਜ਼ਿਲ੍ਹਿਆਂ ਦੇ ਟਰੈਕਟਰ ਜਿਹੜੇ ਇੱਥੇ ਖੇਤ ਪੱਧਰ ਕਰਨ ਲੱਗੇ ਹੋਏ ਆ। ਉਹਦੇ 'ਚ ਤੇਲ ਦੇ ਰੂਪ ਦੇ ਵਿੱਚ ਇੱਕ ਲੱਖ ਰੁਪਏ ਦੀ ਇਹਨਾਂ ਨੇ ਸਹਾਇਤਾ ਪਾਈ ਇਹਦੇ 'ਚ ਵੀ ਇਹ ਪਾਈ ਹੈ ਜਾਂ ਹੜ੍ਹ ਪੀੜਤਾਂ ਦੀ ਸਹਾਇਤਾ ਦੇ ਵਿੱਚ ਸਾਡਾ ਇੱਕ ਲੱਖ ਰੁਪਈਆ ਇਹਦੇ ਵਿੱਚ ਸਹਾਇਤਾ ਪਾ ਲਓ। ਅਸੀਂ ਪੂਰੇ ਜਣੀ ਪਿੰਡ ਜਵਾਹਰਕੇ ਦਾ, ਨਗਰ ਪੰਚਾਇਤ ਦਾ, ਜਿੰਨੇ ਵੀ ਉੱਥੇ ਹੋਰ ਸੰਗਤਾਂ ਹੈ, ਜਿੰਨੇ ਵੀ ਉਹ ਸੰਸਥਾਵਾਂ ਨੇ ਇਕੱਠੇ ਹੋ ਕੇ ਇਹਦੇ 'ਚ ਯੋਗਦਾਨ ਪਾਇਆ, ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਨਾਂ ਸਾਰਿਆਂ ਨੇ ਡੀਜ਼ਲ ਵਾਸਤੇ ਯਾਨੀ ਇੱਕ ਲੱਖ ਰੁਪਏ ਦੀ ਸਹਾਇਤਾ ਇਹਦੇ ਵਿੱਚ ਪਾਈ ਹੈ। ਇਹਨਾਂ ਸਾਰੇ ਵੀਰਾਂ ਦਾ ਅਸੀਂ ਆਪਣੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਵੀ ਤੇ ਜੋ ਸਾਂਝੀ ਕਮੇਟੀ ਬਣੀ ਹੋਈ ਹੜ੍ਹ ਪੀੜਤਾਂ ਦੀ ਮਦਦ ਵਾਸਤੇ, ਜਿਨ੍ਹਾਂ ਦੇ ਵਿੱਚ ਬਿਜਲੀ ਕਾਮੇ ਵੀ ਹੈ, ਠੇਕਾ ਕਾਮੇ ਵੀ ਹੈ, ਟੀਚਰ ਵੀ ਹੈ, ਖੇਤ ਮਜ਼ਦੂਰ ਵੀ ਹੈ ਤੇ ਸੈਨਿਕ ਵੀ ਹੈ, ਜਿਹੜੇ ਉਹਨਾਂ ਦੀ ਜਥੇਬੰਦੀ ਬਣੀ ਹੋਈ ਹੈ, ਜਿਹੜੇ ਸਾਬਕਾ ਸੈਨਿਕ, ਸਨਅਤੀ ਮਜ਼ਦੂਰ ਉਹਦੇ ਵਿੱਚ ਹੈਗੇ ਆ, ਸਾਰਿਆਂ ਵੱਲੋਂ ਜਿਹੜੀ ਸਾਂਝੀ ਕਮੇਟੀ ਬਣੀ ਆ ਉਹਨਾਂ ਵੱਲੋਂ ਵੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੀ ਤੇ ਜਿਹੜੇ ਹੜ੍ਹ ਪੀੜਤ ਲੋਕ ਹੈ, ਕਿਉਂਕਿ ਅੱਜ ਅਸੀਂ ਇੱਥੇ ਲੋਕਾਂ ਦੀ ਨੁਮਾਇੰਦਗੀ ਕਰਦੇ ਹਾਂ, ਉਹਨਾਂ ਪਰਿਵਾਰਾਂ ਵੱਲੋਂ ਵੀ ਇਹਨਾਂ ਵੀਰਾਂ ਦਾ, ਪੂਰੇ ਸਮੁੱਚੇ ਨਗਰ ਜਵਾਹਰਕੇ ਦਾ, ਪੂਰੀ ਪੰਚਾਇਤ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਸੀਂ ਦੁਬਾਰਾ ਫੇਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਨੂੰ ਤੇ ਮਨਜ਼ੂਰ।
ਮਿਹਰਬਾਨੀ ਇਹਨਾਂ ਦੀ। ਤੇ ਨਾਲ ਹੀ ਸਾਰੇ ਵੀਰਾਂ ਤੋਂ ਅਸੀਂ ਚਾਹੁੰਦੇ ਹਾਂ ਵੀ ਭਾਈ ਬਹੁਤ ਵੱਡੀ ਲੋੜ ਹੈ ਇਹਨਾਂ ਦੀ, ਆਓ ਆਪਾਂ ਇਕੱਠੇ ਹੋ ਕੇ ਇਹਨਾਂ ਦੀ ਬਾਂਹ ਫੜ ਕੇ ਇਹਨਾਂ ਦੀ ਜ਼ਿੰਦਗੀ ਲੀਹ ਤੇ ਲਿਆਈਏ। ਧੰਨਵਾਦ।
ਇਦੋਂ ਮੈਂ ਮੈਂ ਕਹਿਣੀ ਚਾਹੁੰਦਾ ਇਕੱਠੇ ਹੋਣਾ। ਇਹਨਾਂ ਭਰਾਵਾਂ ਨੇ ਡੀਜ਼ਲ ਵਾਸਤੇ ਸਾਨੂੰ ਪੈਸੇ ਦਿੱਤੇ ਐ। ਅਸੀਂ ਹਫਤਾ ਮੱਥ ਕੇ ਆਏ ਸੀ, ਇੱਕ ਦਿਨ ਸਾਨੂੰ ਆਉਣ ਤੇ ਲੱਗਿਆ, ਕੱਲ ਦਾ ਦਿਨ ਸਾਨੂੰ ਜਾਣ ਤੇ ਲੱਗਣਾ। ਇਸ ਕਰਕੇ ਕੋਈ ਆਪਦੇ ਤੌਰ ਤੇ ਵੀ ਉੱਥੇ ਹੈਗਾ, ਲੱਗਿਆ ਹੀ ਹੈ ਕੈਂਪ, ਉੱਥੇ ਦ- ਦਫ਼ਤਰ ਹੈ, ਸਾਰੇ ਕਿਸਾਨ ਉੱਥੇ ਹੀ ਹੈ। ਹੁਣ ਅਸੀਂ ਇੱਥੇ ਨਹੀਂ ਮਿਲਣੇ। ਇਦੋਂ ਕਹਾਂ ਅਸੀਂ ਜਿਹੜਾ ਬੀ ਲੈ ਕੇ ਆਉਣਾ ਇਹਨਾਂ ਵਾਸਤੇ, ਜਿਹੜਾ ਕੋਈ ਭਰਾ ਸਾਨੂੰ ਦੇਣਾ ਚਾਹੁੰਦਾ ਹੈ ਉਹ ਬੀ ਦੇ ਰੂਪ ਚ ਦੇਵੇ। ਅਸੀਂ ਚਾਹੁੰਦੇ ਹਾਂ ਕਿ ਘੱਟੋ ਘੱਟ ਅੱਠ ਕਿੱਲਿਆਂ ਤੱਕ ਦਾ ਅਸੀਂ ਸਾਰੇ ਕਿਸਾਨਾਂ ਨੂੰ ਬੀ ਦੇ ਸਕੀਏ। ਜਿਹੜੇ ਉਦੋਂ ਹੈਗੇ ਆ, ਥੋੜੀ ਉਹ ਜਾਣ ਵੀ ਹੁੰਦੀ ਹੈ ਵੀ ਲੈ ਵੀ ਸਕਦੇ ਆ, ਸ਼ਾਇਦ ਕੋਈ ਹੋਰ ਬਹੁਤ ਸਾਰੀਆਂ ਸੰਸਥਾ ਜਾਂ ਉਹਨਾਂ ਕੋਈ ਮਿਲ ਵੀ ਗਿਆ ਹੋਵੇ। ਯਾਨੀ ਸਾਡੀ ਕੋਸ਼ਿਸ਼ ਹੈ, ਹੁਣ ਸਾਡੇ ਕੋਲ ਚਾਰ ਕਿੱਲਿਆਂ ਤੱਕ ਦਾ ਬੀ ਹੈ, ਆਪਣਾ ਬੀ ਹੈਗਾ, ਮਤਲਬ ਅਸੀਂ ਹਜ਼ਾਰ ਗੱਟਾ ਮੁੱਲ ਵੀ ਲਿਆ ਜਿਹੜੇ ਭਰਾਵਾਂ ਨੇ ਸਾਨੂੰ ਦਾਨ ਕੀਤਾ ਹੈਗਾ। ਉਸ ਜਿਹੜੀ ਕਣਕ ਇੱਥੇ ਵੰਡਣ ਕਰਨੀ ਉਹ ਰਹਿ ਗਈ ਸੀ, ਬਾਅਦ ਚ ਇਕੱਠੀ ਕੀਤੀ ਹੈ, ਉਹ ਕਣਕ ਵੀ ਆ, ਉਹ ਵੀ ਬੀਜ ਦੇ ਰੂਪ ਚ ਵਰਤੀ ਜਾਣੀ ਹੈ। ਉਹ ਵੀ ਜਿਹੜੇ ਅਗਲਾ ਜਾਂ ਉਹਨੂੰ ਵੇਚ ਕੇ ਬੀਜ ਲੈ ਲੇ। ਇਸ ਤੋਂ ਬਾਅਦ ਜਾਨੀ ਇੱਥੇ ਕੋਈ ਭਰਾ ਆਊਗਾ ਤਾਂ ਖੱਜਲ ਖੁਆਰੀ ਹੋਊਗੀ, ਗੇੜਾ ਗੇੜਾ ਲੱਗੂ ਉਹਦਾ। ਜੇ ਸਾਡਾ ਜਥੇਬੰਦੀ ਦਾ ਖਾਤਾ ਹੈ ਸੂਬੇ ਦਾ, ਜੇ ਸਾਨੂੰ ਕੋਈ ਭਾਈ ਇਹਦੀ ਮਦਦ ਕਰਨੀ ਚਾਹੁੰਦਾ ਹੈ ਸਾਡੇ ਸੂਬੇ ਵਾਲੇ ਖਾਤੇ 'ਚ ਪਾ ਦੇ। ਜੇ ਮਿਲ ਕੇ ਸਾਨੂੰ ਮਦਦ ਕਰਨੀ ਚਾਹੁੰਦਾ ਹੈ ਫਿਰ ਸਾਡੇ ਨਾਲ ਫੋਨ ਤੇ ਸੰਪਰਕ ਕਰ ਲੇ। ਲੋੜ ਹੈਗੀ ਹੈ ਇਹਨਾਂ ਲੋਕਾਂ ਦੀ, ਬਹੁਤ ਵੱਡੀ ਲੋੜ ਹੈ।
ਅਸੀਂ ਮੁੱਢਲੀ ਲੋੜ ਪੂਰੀ ਕੀਤੀ ਆ ਸਾਰਿਆਂ ਨੇ ਰਲ ਕੇ, ਜਾਂਦੀ ਇਹਨਾਂ ਦੇ ਸਾਹ ਚੱਲਦੇ ਕੀਤੇ ਜੇ ਐਂ ਕਹਿਣਾ ਹੋਵੇ ਤਾਂ। ਜਿਹਨੂੰ ਐ ਹੁੰਦਾ ਵੀ ਅਸੀਂ ਆਪਦੇ ਭਰਾਵਾਂ ਦੇ ਬਰੋਬਰ ਕਰ ਲਈਏ ਇਹਨਾਂ ਨੂੰ, ਉਹਦੀ ਖਾਤਰ ਤਾਂ ਬਹੁਤ ਵੱਡੀਆਂ ਲੋੜਾਂ ਖੜੀਆਂ। ਇਸ ਕਰਕੇ ਅਸੀਂ ਸਾਰੇ ਹੀ ਭਰਾਵਾਂ ਨੇ ਜਿਹਨਾਂ ਨੇ ਸਾਨੂੰ ਹੁਣ ਤੱਕ ਸਾਡੀਆਂ ਝੋਲੀਆਂ ਭਰੀਆਂ, ਤੇ ਸਾਡਾ ਉਹਨਾਂ ਸਾਰੇ ਭਰਾਵਾਂ ਨਾਲ ਵਾਅਦਾ ਜਿਨ੍ਹਾਂ ਨੇ ਸਾਡੀਆਂ ਝੋਲੀਆਂ ਭਰੀਆਂ ਕਿ ਇਹਦਾ ਪੂਰਾ ਹਿਸਾਬ ਅਸੀਂ ਸੋਸ਼ਲ ਮੀਡੀਆ ਤੇ ਚੜਾਵਾਂਗੇ, ਬਕਾਇਦਾ ਉਹਦੇ ਫੋਨ ਨੰਬਰ ਹੋਣਗੇ, ਦੱਸਿਆ ਹੋਵੇ ਕਿਹੜੇ ਪਰਿਵਾਰ ਨੂੰ ਕਿਹੜੇ ਪਿੰਡ 'ਚ ਕੀ ਕੁਛ ਕਰਕੇ ਆ, ਕੀ ਦਿੱਤਾ। ਕੋਈ ਵੀ ਭਰਾ ਉਹ ਫੋਨ ਤੋਂ ਲਾ ਕੇ ਪੁੱਛ ਸਕਦਾ। ਸਾਰੇ ਸਰੋਤਿਆਂ ਦਾ ਧੰਨਵਾਦ ਹੈ, ਇਹਨਾਂ ਭਰਾਵਾਂ ਦਾ ਵੀ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਚੱਲਦੇ ਕੰਮ ਚ ਆ ਕੇ ਇੱਥੇ ਡੀਜ਼ਲ ਵਾਸਤੇ ਪੈਸੇ ਦਿੱਤੇ ਆ।